PDFA Jagraon ਵਿਖੇ ਮੇਲੇ ਦੇ ਵਿੱਚ ਪਹੁੰਚ ਗਏ ਆਂਗੇ। ਅੱਜ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਸਾਰਾ ਮੇਲਾ ਦਿਖਾਵਾਂਗੇ, ਕੀ ਕੁਛ ਆ ਮੇਲੇ ਦੇ ਵਿੱਚ। ਬਣੇ ਰਹੋ ਦੋਸਤੋ, ਅੱਜ ਦਿਖਾਉਂਦੇ ਆ। ਦੇਖ ਸਕਦੇ ਹੋ ਪਿੱਛੇ ਡੈਰੀ ਦੀਆਂ ਮਸ਼ੀਨਾਂ ਆ ਗਈਆਂ। ਮੰਨ ਲਓ ਜੇ ਤੁਸੀਂ ਨੇ ਫਾਰਮ ਖੋਲ੍ਹਣਾ, ਫਾਰਮ ਵਾਸਤੇ ਬਹੁਤ ਜ਼ਰੂਰੀ ਚੀਜ਼ਾਂ ਆ ਗਈਆਂ ਜਿਹੜੀਆਂ ਜ਼ਰੂਰੀ ਚਾਹੀਦੀਆਂ ਨੇ। ਆਜੋ ਤੁਹਾਨੂੰ ਦਿਖਾਉਂਦੇ ਆ ਦੋਸਤੋ ਇੱਕ ਵੀਡੀਓ ਦੇ ਵਿੱਚ। ਦੋ ਦੋ ਸਾਲ ਕੁ ਦੇ ਵਿੱਚ ਪਿਚਕ ਜੇ ਜਾਂਦੇ ਨੇ, ਪਰ ਇਹ ਮੈਟ ਪਿਚਕਦੇ ਨਹੀਂ ਹੈਗੇ। ਦੋਸਤੋ, ਮੇਲਿਆਂ ਤੇ ਆਉਣ ਦਾ ਕੀ ਕਾਰਨ ਹੁੰਦਾ? ਕਿਉਂਕਿ ਬਹੁਤ ਸਾਰੇ ਕਿਸਾਨ ਭਰਾ ਹੁੰਦੇ ਨੇ, ਮੇਲਾ ਦੇਖ ਕੇ ਲਿਫਾਫੇ ਝੋਲੇ ਇਕੱਠੇ ਕਰਕੇ ਚਲੇ ਜਾਂਦੇ ਨੇ, ਪਰ ਆਹ ਚੀਜ਼ਾਂ ਦੇਖਣ ਵਾਲੀਆਂ ਹੁੰਦੀਆਂ ਨੇ। ਆਹ ਦੇਖੋ ਇਹ ਮੈਟਾਂ ਦੀ ਕੁਆਲਿਟੀ, ਕਿਉਂਕਿ ਵਿੱਚ ਤਾਂ ਜੇ ਕਿਸੇ ਭਰਾ ਨੇ ਮੈਟ ਦੇਖੇ ਨਹੀਂ ਹੈਗੇ, ਉਹਨਾਂ ਨੂੰ ਮੰਨ ਲਓ ਉਹੀ ਚੀਜ਼ਾਂ ਮਹਿੰਗੀਆਂ ਲਾਈਆਂ ਜਾਂਦੀਆਂ ਨੇ ਤੇ ਕੁਆਲਿਟੀ ਵੀ ਨਕਲੀ ਦਿੱਤੀ ਜਾਂਦੀ ਹੈ। ਤੇ ਆਹ ਦੇਖੋ ਦੋਸਤੋ, ਗੋਹਾ ਹਟਾਉਣ ਵਾਸਤੇ ਇਹ ਸਾਰੀਆਂ ਮਸ਼ੀਨਾਂ ਨੇਗੀਆਂ। ਇਹਨਾਂ ਨੂੰ ਛੋਟੇ ਪੱਧਰ ਤੇ ਵੀ ਤੁਸੀਂ ਲਾ ਸਕਦੇ ਹੋ, ਵੱਡੇ ਪੱਧਰ ਤੇ ਵੀ। ਜਿਵੇਂ ਹੁਣ ਆਹ ਮਸ਼ੀਨ ਆ ਗਈ, ਇਹ ਵੱਡੇ ਪੱਧਰ ਤੇ ਮੋਟਰ ਜੜ ਕੇ ਲੱਗ ਜਾਂਦੀ ਹੈ। ਉਹ ਜਿਹੜੀ ਉਹ ਛੋਟੀ ਮਸ਼ੀਨ ਆ ਗਈ, ਉਹ ਟਰੈਕਟਰ ਦੇ ਮਗਰ ਪਾ ਕੇ ਲੱਗ ਜਾਂਦੀ ਹੈ। ਦੋਸਤੋ, ਇਹ ਇੱਧਰ ਤੂੜੀ ਨੂੰ ਛਾਣਨ ਵਾਸਤੇ ਆ ਗਿਆ ਤੇ ਪੱਖੇ ਆ ਗਏ। ਇਹ ਚੀਜ਼ਾਂ ਲੋੜ ਇੱਕ ਡੇਅਰੀ ਫਾਰਮ ਦੇ ਵਿੱਚ ਲੋੜ ਹੁੰਦੀਆਂ ਨੇ। ਦੇਖੋ ਦੋਸਤੋ, ਆਪਾਂ ਪਹੁੰਚੇ ਜੀ ਜਗਰਾਓਂ PDFA ਮੇਲੇ ਦੇ ਵਿੱਚ। ਸਾਹਮਣੇ ਤੁਸੀਂ ਦੇਖ ਸਕਦੇ ਹੋ 2026 ਦਾ PDFA ਮੇਲਾ ਜੀ, 19ਵਾਂ ਮੇਲਾ ਹੈਗਾ। ਅੱਜ ਤੁਹਾਨੂੰ ਇੱਕ ਵੀਡੀਓ ਵਿੱਚ ਕਵਰ ਕਰਾਂਗੇ ਜੀ। ਦੇ ਸਕੰਜੇ ਵਾਸਤੇ ਦੋਸਤੋ, ਜੇ ਤੁਸੀਂ ਨੇ ਕਾਫ ਰੱਖਣੇ ਨੇ ਛੋਟੇ ਛੋਟੇ, ਉਹ ਪਿੰਜਰੇ 'ਚ ਰੱਖੋ, ਸਾਈਡ ਤੇ ਉਹਨਾਂ ਦੇ ਫੀਡ ਤੇ ਪਾਣੀ ਲਾ ਦਿਓ ਦੋਸਤੋ। ਆ ਦੇਖੋ, ਜੇ ਤੁਸੀਂ ਮੰਨ ਲਓ ਟਰੈਕਟਰ ਵੀ ਨਹੀਂ ਹੈਗੀ, ਛੋਟਾ ਡੇਅਰੀ ਫਾਰਮ ਆ, 10 ਕੁ ਗਾਈਆਂ ਦਾ ਫਾਰਮ ਲਾ ਲਓ, ਉਹਨਾਂ ਦਾ ਤੁਸੀਂ ਨੇ ਜਿਹੜਾ ਉਹਨਾਂ ਦਾ ਗੋਹਾ ਗਾਹਾ ਹਟਾਉਣਾ, ਉਹ ਤੁਸੀਂ ਇਹਨਾਂ ਨਾਲ ਵੀ ਹਟਾ ਸਕਦੇ ਹੋ। ਉਹ ਰੇਹੜੀ ਨਾਲ ਚੱਕ ਕੇ ਦੇ ਸਕਦੇ, ਇਹਨਾਂ ਨੂੰ ਇੱਕ ਇੱਕ ਵਾਰ ਇਕੱਠਾ ਕਰ ਸਕਦੇ ਹੋ। ਦੇਖੋ ਬਾਕੀ ਦੋਸਤੋ, ਉਹਨਾਂ ਦੀਆਂ ਜਿਹੜੀਆਂ ਖੁਰਲੀਆਂ ਤੇ ਲੱਗੇ ਹੁੰਦੇ ਨੇ, ਉਹ ਆਹ ਚੀਜ਼ਾਂ ਲੱਗੀਆਂ ਹੁੰਦੀਆਂ ਨੇ, ਆਹ ਦੇਖ ਲਓ। ਤੇ ਬਾਕੀ ਦੋਸਤੋ, ਕਰਨ ਵਾਸਤੇ ਆਹ ਚੀਜ਼ਾਂ ਹੁੰਦੀਆਂ ਨੇ। ਇਹ ਦੋਸਤੋ ਬਣਾਉਣੀਆਂ ਵੀ ਪੈਂਦੀਆਂ ਨੇ ਤੇ ਬਣੀਆਂ ਬਣਾਈਆਂ ਵੀ ਆ ਜਾਂਦੀਆਂ ਨੇ। ਤੇ ਇਹ ਸਾਰੀਆਂ ਰੇਹੜੀ ਦੀਆਂ ਆ ਗਈਆਂ ਦੋਸਤੋ, ਤੇ ਇਹ ਕੁਆਲਿਟੀ ਦੇ ਵਿੱਚ ਵੀ ਫਰਕ ਹੁੰਦਾ ਬਾਈ। ਆਹ ਦੇਖੋ ਬਾਈ, ਇਹ ਵੀ ਸਕੰਜੇ ਬਣੇ ਹੋਏ ਆਗੇ। ਮੰਨ ਲਓ ਇਹ ਤੁਹਾਨੂੰ ਖੁੱਲ੍ਹੇ ਦੇ ਦੇਣਗੇ ਬਣਾ, ਤੁਸੀਂ ਆਪਦੇ ਘਰ ਦੇ ਵਿੱਚ ਮੰਗਾ ਸਕਦੇ ਹੋ, ਬਣਾ ਸਕਦੇ ਹੋ। ਇਹ ਖੁਰਲੀਆਂ ਆ ਗਈਆਂ ਜੀ, ਇਹ ਬਣੀਆਂ ਬਣਾਈਆਂ ਖੁਰਲੀਆਂ ਆ ਗਈਆਂ ਨਵੇਂ ਟੈਕਨੀਕ ਦੀਆਂ। ਦੇਖੋ, ਸਟੀਲ ਦੀਆਂ ਖੁਰਲੀਆਂ ਆ ਗਈਆਂ। ਤੇ ਆਜੋ ਤੁਹਾਨੂੰ ਹੋਰ। ਤੇ ਇਹ ਦੋਸਤੋ, ਤੇ ਇਦੂੰ ਬਾਅਦ ਜਿਵੇਂ ਗਾਵਾਂ ਬਿਮਾਰ ਹੋ ਜਾਂਦੀਆਂ ਨੇ, ਖੜ੍ਹਾ ਖੜ੍ਹਾ ਨਹੀਂ ਹੋਇਆ ਜਾਂਦਾ ਉਹਨਾਂ ਤੋਂ, ਠੀਕ ਆ, ਬਹੁਤ ਸਾਰੀਆਂ ਬਿਮਾਰੀਆਂ ਲੱਗ ਜਾਂਦੀਆਂ, ਇਹ ਸਕੰਜੇ ਆ ਗਏ ਬਣੇ ਬਣਾਏ। ਆਜੋ ਤੁਹਾਨੂੰ ਹੋਰ ਬਹੁਤ ਸਾਰੀ ਮਸ਼ੀਨਰੀ ਦਿਖਾਉਂਦੇ ਆ ਦੋਸਤੋ। ਇਹ ਵੀ ਜਿਵੇਂ ਆਹ ਯੰਤਰ ਤੁਸੀਂ ਦੇਖੋਗੇ, ਇਹ ਯੰਤਰ ਦਾ ਵੀ ਬਹੁਤ ਸਾਰਾ ਰੌਲਾ ਆ ਗਿਆ, ਕਿਉਂਕਿ ਕਈਆਂ ਗਾਵਾਂ ਲੱਤ ਮਾਰਦੀਆਂ ਹੁੰਦੀਆਂ ਨੇ। ਇਹ ਲੱਤ ਮਾਰਨ, ਇਹਨੂੰ ਤੁਸੀਂ ਹੱਡ ਦੇ ਵਿੱਚ ਲਾ ਕੇ ਰੋਕ ਸਕਦੇ। ਇਹ ਵੀ ਵੱਡੇ ਛੋਟੇ ਦੇ। ਦੋਸਤੋ, PDFA ਮੇਲਾ ਫੁੱਲ ਭਰ ਚੁੱਕਿਆ ਹੈਗਾ ਤੇ ਦੇਖ ਸਕਦੇ ਹੋ ਬਹੁਤ ਸਾਰੀਆਂ ਕੰਪਨੀਆਂ PDFA ਮੇਲੇ ਤੇ ਆਈਆਂ ਹੋਈਆਂ ਨੇਗੀਆਂ। ਆਜੋ ਨਾਲ ਦੀ ਨਾਲ ਦੇਖੀ ਚੱਲਿਓ ਦੋਸਤੋ, ਤੇ ਨਾਲ ਦੀ ਨਾਲ ਜਿਹੜੇ ਜਿਹੜੇ ਭਰਾ ਆਪਾਂ ਆਏ ਨੇ PDFA ਮੇਲੇ ਤੇ, ਉਹ ਵੀ ਕਮੈਂਟ ਕਰਕੇ ਦੱਸਿਓ। ਦੇਖ ਲਓ ਕੰਪਨੀਆਂ, ਬਹੁਤ ਸਾਰੀਆਂ ਕੰਪਨੀਆਂ ਨੇ। ਸਭ ਤੋਂ ਵੱਡਾ ਮੇਲਾ ਜੀ PDFA ਦਾ। ਆਪਾਂ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਕਵਰ ਕਰਾਂਗੇ ਦੋਸਤੋ। ਦੇਖ ਲਓ ਮਸ਼ੀਨਾਂ, ਬਹੁਤ ਜ਼ਿਆਦਾ ਮਸ਼ੀਨਾਂ ਆਈਆਂ ਨੇ, ਛੋਟੀਆਂ ਡਰਮੀਆਂ ਤੋਂ ਲਾ ਵੱਡੀਆਂ ਵੱਡੀਆਂ ਮਸ਼ੀਨਾਂ ਤੱਕ ਦੇਖ ਲਓ।
ਦੇਖ ਲਓ ਬਾਈ, ਇਕੱਲੇ ਇਕੱਲੇ ਮੰਨ ਲਓ ਕੱਲੀ ਕੱਲੀ ਖੇਤੀਬਾੜੀ ਦੇ ਵਿੱਚ ਜਿਹੜੀ ਚੀਜ਼ ਵਰਤੀ ਜਾਂਦੀ ਆ ਜਾਂ ਖੇਤੀਬਾੜੀ ਨੂੰ ਅੱਗੇ ਕਿਵੇਂ ਮਸ਼ੀਨਾਂ ਦੇ ਨਾਲ ਵਧਾ ਸਕਦੇ ਆ, ਉਹ ਚੀਜ਼ਾਂ ਆਈਆਂ ਹੋਈਆਂ ਨੇ। ਤੇ ਡੇਅਰੀ ਫਾਰਮ ਨੂੰ ਆਪਾਂ ਟੈਕਨੀਕਲ ਤਰੀਕੇ ਨਾਲ ਕਿਵੇਂ ਵਧਾ ਸਕਦੇ ਆ। ਇਹ ਚੀਜ਼ਾਂ ਜਿਹੜੀਆਂ ਤੁਸੀਂ ਆਪਦੇ ਡੇਅਰੀ ਫਾਰਮ ਦੇ ਵਿੱਚ ਨਹੀਂ ਵਰਤੀਆਂ ਤਾਂ ਤੁਹਾਨੂੰ ਵੀ ਘਾਟਾ ਹੋ ਜਾਣਾ ਗਾ। ਜੇ ਤੁਸੀਂ ਇਹ ਚੀਜ਼ਾਂ ਵਰਤ ਲਓਗੇ ਬਾਈ, ਤਾਂ ਤੁਹਾਡਾ ਮੰਨ ਲਓ ਦੋ ਜਾਣੇ ਡੇਅਰੀ ਫਾਰਮ ਆ ਜਿਹੜਾ ਉਹ ਗਾਵਾਂ ਦਾ ਫਾਰਮ ਸਾਂਭ ਸਕਦੇ ਨੇ, ਜੇ ਤੁਸੀਂ ਆਹ ਚੀਜ਼ਾਂ ਟੈਕਨੀਕਲੀ ਚੀਜ਼ਾਂ ਵਰਤ ਲਓਗੇ। TMR ਦੇਖ ਲਓ, ਵੱਡੇ ਵੱਡੇ TMR ਆਏ ਨੇ, ਕਿਉਂਕਿ ਦੋਸਤੋ ਹੁਣ ਸਮੇਂ ਦੀ ਲੋੜ ਹੈ ਮਸ਼ੀਨਾਂ ਦੀ। ਪਹਿਲਾਂ ਹੁੰਦਾ ਸੀਗਾ ਵੀ ਮੰਨ ਲਓ ਬੰਦੇ ਹੁੰਦੇ ਸੀਗੇ ਕੰਮ ਕਰਨ ਵਾਲੇ ਜ਼ਿਆਦੇ ਹੁੰਦੇ ਸੀ, ਹੁਣ ਕੰਮ ਕਰਨ ਨੂੰ ਕਿਸੇ ਲਵੇ ਟਾਈਮ ਨਹੀਂ ਹੈਗਾ। ਹੁਣ ਮਸ਼ੀਨੀ ਯੁੱਗ ਆ ਜਿਹੜਾ ਉਹ ਆ ਚੁੱਕਿਆ, ਮਸ਼ੀਨੀ ਵਰਤਣੀ ਜ਼ਰੂਰ ਪੈਣੀ ਆ, ਕਿਉਂਕਿ ਜੇ ਮਸ਼ੀਨਾਂ ਨਹੀਂ ਵਰਤਾਂਗੇ ਵਿੱਚ ਲੇਬਰਾਂ ਵਗ ਜਾਂਦੀਆਂ ਨੇ, ਕਿਸੇ ਕਾਰਨ ਕਰਕੇ ਲੇਬਰਾਂ ਭੱਜ ਜਾਂਦੀਆਂ ਨੇ, ਤਾਂ ਡੇਅਰੀ ਫਾਰਮ ਆਪਾਂ ਨੂੰ ਮਸ਼ੀਨੀ ਯੁੱਗ 'ਤੇ ਲੈ ਕੇ ਆਉਣਾ ਪਊ। ਉਹ ਹੁੰਦੀ ਹੈ ਜੀ ਐਂਟਰੀ ਗੇਟ, ਜਿੱਥੋਂ ਆਪਾਂ ਨੇ ਅੱਧੇ ਰਿੰਗ 'ਚ ਜਾਣਾ ਗਾ। ਤੁਹਾਨੂੰ ਰਿੰਗ ਵੀ ਦਿਖਾਵਾਂਗੇ ਦੋਸਤੋ, ਕਿਹੜੇ ਕਿਹੜੇ ਮੁਕਾਬਲੇ ਚੱਲ ਰਹੇ ਨੇ।
ਸੂਈਆਂ ਹੋਈਆਂ ਵਹਿੜਾਂ ਦੋ ਆ ਗਈਆਂ, ਬਾਕੀਆਂ ਨੂੰ ਬੇਨਤੀ ਹੈ ਲੈ ਕੇ ਆਓ ਬਈ। ਬੜਾ ਚੋਟੀ ਦਾ ਮੁਕਾਬਲਾ ਹੋਣਾ। ਇੱਥੇ ਆ ਕੇ ਵੀ ਪਤਾ ਲੱਗ ਜਾਂਦਾ ਕਿ ਕੀ 2-2.5 ਸਾਲਾਂ ਦੀ ਮਿਹਨਤ ਤੋਂ ਬਾਅਦ ਬਣ ਕੀ ਰਿਹਾ।
ਲੈ ਦੋਸਤੋ, PDFA ਮੇਲੇ ਦੇ ਵਿੱਚ ਪਹਿਲਾ ਮੁਕਾਬਲਾ ਤੁਹਾਡੇ ਸਾਹਮਣੇ ਦਿਖਾਉਣ ਲੱਗਿਆਂਗੇ ਤੇ ਖੀਰੀਆਂ ਵੱਛੀਆਂ ਦਾ ਮੁਕਾਬਲਾ ਚੱਲ। ਉਹ ਚੀਜ਼ਾਂ ਨਹੀਂ ਰਹਿ ਗਈਆਂ। ਦੇਖੋ, ਹਰਜੀਤ ਡੇਅਰੀ ਫਾਰਮ ਹੋਮਮੇਡ, ਇਹ ਹੋਮਮੇਡ ਚੀਜ਼ਾਂ ਤਿਆਰ ਕਰਦੇ ਨੇ ਜੀ। ਜਿਵੇਂ ਇਹਨਾਂ ਲਵੇ ਵੀ ਬਹੁਤ ਜ਼ਿਆਦਾ ਰਸ਼ ਹੁੰਦਾ। ਦੇਖੋ, ਜਿਹੜੇ ਕਹਿੰਦੇ ਹੁੰਦੇ ਆ ਨਾ ਵੀ ਅਸੀਂ ਘਰੇ ਚੀਜ਼ ਤਿਆਰ ਕਰ ਲਾਂਗੇ, ਜਿਵੇਂ ਖੋਆ ਵਗੈਰਾ ਜਿਵੇਂ ਅੰਮਾ ਆਪਣੇ ਖਾਣ ਵਾਸਤੇ ਤਿਆਰ ਕਰਦੇ ਨੇ, ਉਸ ਤਰ੍ਹਾਂ ਹੀ ਇਹ ਮੰਨ ਲਓ ਇੱਥੇ ਲੈ ਕੇ ਆਉਂਦੇ ਨੇ, ਖੋਆ ਲੈ ਕੇ ਆਉਂਦੇ ਨੇ, ਠੀਕ ਹੈ, ਕੇਸਰ ਵਾਲਾ ਦੁੱਧ ਲੈ ਕੇ ਆਉਂਦੇ ਨੇ ਦੋਸਤੋ, ਮਿਲਕ ਬਦਾਮ ਲੈ ਕੇ ਨੇ। ਇਹਨਾਂ ਦੇ ਬਹੁਤ ਜ਼ਿਆਦਾ ਭੀੜ ਲੱਗੀ ਰਹਿੰਦੀ ਹੈਗੀ। ਦੇਖ ਲਓ, ਇਹ ਆਮ ਚੀਜ਼ਾਂ ਘਰੇ ਬਣੀਆਂ ਨੇ, ਸਾਫ਼ ਸੁਥਰੀਆਂ, ਲੋਕ ਬਹੁਤ ਡਿਮਾਂਡ ਕਰਦੇ ਨੇਗੇ, ਇਹਨਾਂ ਤੋਂ ਪੂਰਾ ਨਹੀਂ ਹੁੰਦੀਆਂ ਚੀਜ਼ਾਂ। ਦੇਖ ਲਓ ਦੋਸਤੋ, ਬੂਟੇ ਇੱਧਰ ਬੂਟੇ ਲੈ ਕੇ ਆਏ ਹੋਏ ਨੇ ਭਰਾ, ਤੇ ਇਹ ਬੂਟੇ ਆਪਦੇ ਬੂਟੇ ਸੇਲ ਕਰ ਰਹੇ ਨੇਗੇ। ਦੇਖ ਲਓ ਬਾਈ, ਪੁੱਛ ਵੀ ਰਹੇ ਨੇ ਵੀ ਕਿਹੜਾ ਬੂਟਾ ਕਿਹਾ ਜਾਂ ਕਿਵੇਂ ਇਹਨੂੰ ਰੱਖਣਾ ਗਾ, ਕਿਵੇਂ ਸਾਂਭ ਸੰਭਾਲ ਕਰਨੀ ਆ। ਦੋਸਤੋ ਦੇਖ ਸਕਦੇ ਹੋ, ਇੱਧਰ UPPC ਦੀਆਂ ਸੀਟਾਂ ਬਣੀਆਂ ਹੋਈਆਂ ਨੇਗੀਆਂ। ਮੰਨ ਲਓ ਜੋ ਕੋਈ ਫਾਰਮ ਪਾਉਣਾ ਗਾ ਕਿਸੇ ਭਰਾ ਨੇ, ਇਹਨਾਂ ਬਾਰੇ ਵੀ ਜਾਣਕਾਰੀ ਲੈ ਸਕਦਾ। UPPC ਦੀਆਂ ਇਹ ਘੱਟ ਤੋਂ ਘੱਟ ਕਹਿੰਦੇ 15-20 ਸਾਲ ਦੀ ਗਾਰੰਟੀ ਹੈ ਇਹਨਾਂ ਦੀ। ਇਹ ਟੁੱਟਣ ਟਾਟਣ ਦਾ ਕੋਈ ਉਹ ਨਹੀਂ ਹੈਗਾ। ਮੈਂ ਤੁਹਾਨੂੰ ਆਹ ਦੇਖੋ ਉੱਪਰ ਚੜ੍ਹ ਕੇ ਦਿਖਾ ਦਾਂ, ਇਹ ਕੋਈ ਮੁੱਸਦੀ ਵੀ ਨਹੀਂ ਹੈਗਾ।
ਛੱਪਰ 2 5
ਕਿੰਨੇ ਇਹ ਕਹਿੰਦੇ ਘੱਟ ਤੋਂ ਘੱਟ 25-30 ਸਾਲ ਦੀ ਲਾਈਫ ਆ। ਬਾਕੀ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਨਾ ਟੁੱਟਣ, ਨਾ ਇਹਨਾਂ 'ਚ ਕੋਈ ਸਿੱਲ ਆਵੇ, ਨਾ ਕੋਈ ਪਾਣੀ ਖੜੇ, ਇਸ ਤਰੀਕੇ ਲਾਉਂਦੇ ਨੇ ਯੂਪੀ ਵੀ। ਜਿਵੇਂ ਆਪਾਂ ਕਹਿੰਦੇ ਆ ਸਾਰਾ ਮੇਲਾ ਆਪਾਂ ਨੇ ਘੁੰਮ ਲਿਆ ਤੇ ਆਹ ਵੀ ਹਾਲ ਆ ਦੋਸਤੋ, ਇੱਥੇ PDFA ਦੀ ਵੀ ਸਟਾਲ ਲੱਗੀ ਹੋਈ ਹੈਗੀ। ਇੱਥੋਂ ਮੰਨ ਲਓ ਤੁਸੀਂ PDFA ਦੇ ਮੈਂਬਰਸ਼ਿਪ ਵੀ ਲੈ ਸਕਦੇ ਹੋ, ਹੋਰ ਜਾਣਕਾਰੀ ਲੈਣੀ ਚਾਹੁੰਦੇ ਹੋ ਉਹ ਵੀ ਲੈ ਸਕਦੇ ਹੋ। ਤੇ ਦੋਸਤੋ ਬਾਕੀ ਦੋਸਤੋ ਬਹੁਤ ਸਾਰੇ ਵੀਰ ਜਾਨਵਰ ਲੈ ਕੇ ਪਹੁੰਚੇ ਹੋਏ ਨੇਗੇ। ਮੱਝ ਦਾ ਲਿਬਾਸ ਲਬੂਸ ਜਿਹੜਾ ਚੈੱਕ ਕਰ ਸਕਦੇ ਹੋ, ਥੱਲੇ ਬਾਲਟੀ ਵੀ ਨਹੀਂ ਟਿਕਦੀ ਹੈਗੀ। ਆਹ ਕਰੋ ਚੈੱਕ, ਦੇਖ ਸਕਦੇ ਹੋਗੇ। ਇਹ ਵੀ ਪਹੁੰਚੇ ਹੋਏ ਨੇ ਜਾਨਵਰ ਜੀ ਨੀਲੀ ਰਾਵੀ ਦੇ। ਦੇਖੋ, ਆਹ ਦੇਖੋ ਇੱਧਰ ਬਹੁਤ ਸਾਰੇ ਜਾਨਵਰ ਪਹੁੰਚੇ ਹੋਏ ਨੇ। ਇੱਕ ਪਾਸੇ ਤਾਂ ਤੁਸੀਂ ਮੇਲਾ ਦੇਖਿਆ ਹੈਗਾ ਮੰਨ ਲਓ ਮਸ਼ੀਨ ਵਾਲਾ, ਦੂਜੇ ਪਾਸੇ ਦੇਖੋ ਜੀ ਆਹ ਪਸ਼ੂ ਲੈ ਕੇ ਪਹੁੰਚੇ ਨੇ ਕਿਸਾਨ ਭਰਾ। ਦੇਖੋ ਆਹ ਨੀਲੀ ਰਾਵੀ ਦੇ ਆ ਬੱਚੀਆਂ, ਮੋਹਰਾਂ ਦੀਆਂ ਮੱਝਾਂ। ਆਇਓ ਤੁਹਾਨੂੰ ਹੋਰ ਵੀ ਪਸ਼ੂ ਦਿਖਾਉਣੇ ਆ, ਇੱਕ ਵੀਡੀਓ ਦੇ ਵਿੱਚ ਹੀ ਮੇਲਾ ਕਵਰ ਕਰਾਂਗੇ ਆਪਾਂ। ਮਿੱਤਰੋ ਦੇਖ ਲਓ ਪਸ਼ੂ ਲੈ ਕੇ ਪਹੁੰਚੇ ਹੋਏ ਨੇਗੇ ਭਰਾ। ਆ ਇੱਥੇ ਗਾਵਾਂ ਤਿਆਰ ਹੋ ਕੇ ਮੰਨ ਲਓ ਮੁਕਾਬਲੇ ਵਿੱਚ ਜਾਂਦੀਆਂ ਨੇ। ਇਹਨਾਂ ਨੂੰ ਇੱਥੋਂ ਤਿਆਰ ਕਰ ਕਰਕੇ ਰਿੰਗ ਦੇ ਵਿੱਚ ਲਿਆ ਜਾਂਦਾ। ਦੇਖੋ ਸਾਬਣਾਂ ਨਾਲ ਚੰਗੀ ਤਰ੍ਹਾਂ ਨਵਾ ਧਵਾ ਕੇ ਦੇਖੋ ਬਾਈ ਹੋਰੀ ਤਿਆਰ ਕਰਨ ਲੱਗੇ ਹੋਏ ਨੇਗੇ।
17 ਕਿਲੋ 630 ਗ੍ਰਾਮ। 17 ਕਿਲੋ 630 ਗ੍ਰਾਮ ਵਾਲੀ ਗਾਂ ਨੇ ਸਵੇਰੇ ਦਿੱਤਾ ਸੀ 18 ਕਿਲੋ 360 ਗ੍ਰਾਮ। ਘਰੋਂ ਵੀ ਡਰਾਉ। ਕਿੰਨਾ ਨੰਬਰ ਹੈ ਜੀ? 1932, ਦੋ ਦੰਦ ਬਹਿਣਾ।
ਤਾਂ ਦੋਸਤੋ ਪੰਜਾਬ ਦੇ ਨਾਲ ਨਾਲ ਹੁਣ ਬਾਹਰਲੀਆਂ ਸਟੇਟਾਂ 'ਚੋਂ ਵੀ ਮੇਲਾ ਦੇਖਣ ਆਉਂਦੇ ਨੇ। ਸਾਹਮਣੇ ਦੇਖ ਸਕਦੇ ਹੋ ਲੇਡੀਜ਼ ਆਈਆਂ ਨੇ, ਇਹ ਡੇਅਰੀ ਇੰਡਸਟਰੀ ਦੇ ਵਿੱਚ ਕੰਮ ਕਰਦੇ ਨੇ ਇਹ, ਕੋਈ ਫੀਡ 'ਤੇ ਕੰਮ, ਕੋਈ ਦੁੱਧ 'ਤੇ ਕੰਮ ਕਰਦੇ ਆ। ਕਿ ਦੇਖ ਲਓ PDFA ਮੇਲਾ ਮੰਨ ਲਓ ਪੰਜਾਬ ਦੇ ਵਿੱਚ ਮਾਣ ਵਾਲੀ ਗੱਲ ਹੈ ਵੀ ਬਾਹਰਲੀਆਂ ਸਟੇਟਾਂ 'ਚੋਂ ਵੀ ਇਹ ਚੀਜ਼ਾਂ ਦੇਖਣ, ਇਹਨਾਂ ਦੀ ਮਿਹਨਤ ਹੈਗੀ, ਪੰਜਾਬ ਦੇ ਵਿੱਚ ਕੰਮ ਕਰਦੇ।
ਇਕਬਾਲ ਸਿੰਘ ਢੋਲੀਆ ਕਲਾਂ, 24 ਕਿਲੋ,
ਉਹ ਦੇਖੋ ਸਾਹਮਣੇ ਦੇਖੋ ਦੋਸਤੋ 24
24 ਕਿਲੋ 730 ਗ੍ਰਾਮ ਜੀ।
24 ਕਿਲੋ 30 ਗ੍ਰਾਮ ਆਇਆ ਜੀ ਦੁੱਧ ਸਾਹਮਣੇ।
ਦੋ ਟਾਈਮਾਂ ਦੀ ਚਬਾਈ ਦਾ 50 ਕਿਲੋ 740 ਗ੍ਰਾਮ ਹੋ ਗਿਆ ਜੀ।
ਦੋ ਟਾਈਮਾਂ ਦੀ ਚਵਾਈ ਦਾ।
50 ਕਿਲੋ 740 ਗ੍ਰਾਮ।
ਦੋਸਤੋ, ਇੱਥੇ ਰੱਖੀਆਂ ਹੋਈਆਂ ਨੇ ਜੀ ਗਾਵਾਂ। ਆਹ ਦੇਖ ਲਓ, ਪੱਖੇ ਪੁੱਖੇ ਲਾਏ ਹੋਏ ਨੇ। ਇੱਥੇ ਚਵਾਈ ਵਾਲੀਆਂ ਗਾਵਾਂ ਰੱਖੀਆਂ ਨੇ ਇਸ ਤਰੀਕੇ ਨਾਲ PDFA ਦੇ ਵਿੱਚ। ਆਹ ਦੇਖ ਲਓ, ਐਵੇਂ ਬਣੇ ਹੋਏ ਨੇ ਪੀਡੀ ਇਹ ਗਾਵਾਂ ਨੂੰ ਕੱਖ ਕੁੱਖ ਪਾਏ ਨੇ, ਖੁੱਲੀਆਂ ਰੱਖੀਆਂ ਹੋਈਆਂ ਨੇ। ਇਹ ਵੱਖਰੀ ਹੈ ਜੀ ਇੱਕ ਤਰ੍ਹਾਂ ਦੀ, ਕਿਉਂਕਿ ਕੈਮਰੇ ਲੱਗੇ ਹੋਏ ਨੇ। ਆ ਦੇਖੋ, ਕੈਮਰੇ ਸਾਹਮਣੇ ਲੱਗੇ ਹੋਏ ਨੇਗੇ। ਕੈਮਰੇ ਲੱਗਿਆਂ ਦੇ ਥੱਲੇ, ਕੈਮਰੇ ਦੇ ਥੱਲੇ ਗਾਵਾਂ ਨੇ। ਕੋਈ ਉਹਦਾ ਮੂੰਹ ਮਾਂ ਦੇ ਵਿੱਚ ਕੁਝ ਦੇਣਾ ਨਹੀਂ ਹੈਗਾ। ਬਾਕੀ ਆਪਾਂ ਗੱਲਬਾਤ ਵੀ ਕਰਾਵਾਂਗੇ ਤੁਹਾਡੀ ਤੇ ਇੱਕ ਵੀਡੀਓ ਦੇ ਵਿੱਚ ਹੀ ਆਪਾਂ ਕਵਰ ਕਰਾਂਗੇ ਜੀ ਇਹ ਸਾਰਾ। ਆਹ ਦੇਖੋ, ਬਹੁਤ ਸਾਰੀਆਂ ਗਾਵਾਂ ਨੇ, ਜਰਸੀ ਗਾਵਾਂ ਨੇ ਤੇ HF ਗਾਵਾਂ ਨੇ।